ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਸਾਡੇ ਚੈਨਲ ਤੇ ਭੈਣ ਭਰਾਵਾਂ ਦਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਆਲੂ। ਆਲੂ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ, ਪਿਆਜ਼ ਵੀ ਆਪਾਂ ਛਿੱਲ ਕੇ ਧੋ ਲਿਆ ਤੇ ਇਹ ਟਮਾਟਰ ਵੀ ਆਪਾਂ ਪਾਵਾਂਗੇ, ਇਹ ਵੀ ਧੋ ਕੇ ਸਾਫ਼ ਕੀਤੇ ਆ। ਲਸਣ ਵੀ ਆਪਾਂ ਛਿੱਲ ਲਿਆ ਤੇ ਇਹ ਇੰਨਾ ਅਦਰਕ ਪਾਵਾਂਗੇ, ਇਹ ਮਿਰਚਾਂ ਪਾਵਾਂਗੇ ਤੇ ਹਰਾ ਧਨੀਆ। ਆਜੋ ਆਪਾਂ ਇਹਨਾਂ ਨੂੰ ਕੱਟ ਕੇ ਤੇ ਮਸਾਲਾ ਆਪਾਂ ਕੁੰਡੇ 'ਚ ਤਿਆਰ ਕਰਾਂਗੇ। ਲਸਣ ਜਿਹੜਾ ਕੁੱਟ ਲੈਨੇ ਇਹਨੂੰ ਪਾ ਕੇ, ਨਾਲ ਹੀ ਇਹਦੇ ਅਦਰਕ ਕੱਟ ਕੇ ਤੇ ਕੁੱਟ ਲਾਂਗੇ। ਤੇ ਆਪਾਂ ਦੋ ਦੋ ਹਰੀਆਂ ਮਿਰਚਾਂ ਪਾ ਲਾਂਗੇ। ਤੇ ਹੁਣ ਆਪਾਂ ਅਦਰਕ ਤੇ ਲਸਣ ਤੇ ਹਰੀ ਮਿਰਚ ਬਰੀਕ ਕਰ ਲਈ ਤੇ ਹੁਣ ਆਪਾਂ ਕੱਟਾਂਗੇ ਪਿਆਜ਼, ਇਹਨਾਂ ਨੂੰ ਵੀ ਬਰੀਕ ਕਰ ਲਾਂਗੇ। ਇਹ ਆਪਾਂ ਦਮ ਆਲੂ ਬਣਾਉਣੇ ਆ, ਇਹ ਗ੍ਰੇਵੀ ਵਾਲੇ। ਇਹ ਆਪਾਂ ਮਸਾਲਾ ਤਾਂ ਹੀ ਇਹਨਾਂ ਦਾ ਜ਼ਿਆਦਾ ਬਰੀਕ ਕਰਨਾ ਵਾ ਕਿਉਂਕਿ ਗ੍ਰੇਵੀ ਆਪਣੀ ਜਿਹੜੀ ਸੰਘਣੀ ਬਣੇ। ਪਿਆਜ਼ ਵੀ ਆਪਾਂ ਇਸੇ ਤਰ੍ਹਾਂ ਬਰੀਕ ਕਰ ਲਾਂਗੇ ਤੇ ਬਰੀਕ ਕਰਕੇ ਫੇਰ ਆਪਾਂ ਤੜਕਾ ਲਾਉਨੇ ਆ। ਤੇ ਹਾਂਜੀ, ਆਲੂ ਆਪਾਂ ਇੰਡਕਸ਼ਨ ਨੂੰ ਔਨ ਕਰ ਲਿਆ ਤੇ ਤੇ ਰੱਖ ਲੈਨੇ ਆਪਾਂ ਕੜਾਈ। ਇਹਦੇ ਵਿੱਚ ਪਾਵਾਂਗੇ ਆਪਾਂ ਤੇਲ। ਸਰੋਂ ਦੇ ਤੇਲ ਵਿੱਚ ਆਪਾਂ ਬਣਾਵਾਂਗੇ ਦਮ ਆਲੂ। ਆਪਾਂ ਚੰਗੀ ਤਰ੍ਹਾਂ ਗਰਮ ਕਰਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਆਲੂ। ਪਹਿਲਾਂ ਆਲੂ ਆਪਾਂ ਤੇਲ ਵਿੱਚ ਭੁੰਨਾਂਗੇ, ਪੰਜਾਹ ਪਰਸੈਂਟ ਆਪਾਂ ਤੇਲ ਵਿੱਚ ਭੁੰਨਾਂਗੇ ਤੇ ਪੰਜਾਹ ਪਰਸੈਂਟ ਆਪਣੇ ਗ੍ਰੇਵੀ ਵਿੱਚ ਰਿੱਝ ਜਾਣਗੇ ਤੇ ਫਿਰ ਆਪਣੇ ਬਣ ਜਾਣਗੇ ਦਮ ਆਲੂ। ਕੁੰਡੇ ਵਿੱਚ ਕੁੱਟੇ ਮਸਾਲੇ ਦਾ ਤੇ ਵੱਖਰਾ ਹੀ ਸਵਾਦ ਆ, ਇਹਦੇ ਨਾਲ ਸਬਜ਼ੀ ਨੂੰ ਹੋਰ ਵੀ ਚਾਰ ਚੰਨ ਲੱਗ ਜਾਂਦੇ ਆ ਜੋ ਕੁੰਡੇ 'ਚ ਮਸਾਲਾ ਬਣਾਈਏ। ਆਲੂ ਤੇਲ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਪਾਉਨੇ ਆ ਆਲੂ। ਇਹਨਾਂ ਨੂੰ ਆਪਾਂ ਕੜਾਈ ਵਿੱਚ ਤੇਲ ਵਿੱਚ ਭੁੰਨਾਂਗੇ, ਪੰਜਾਹ ਪਰਸੈਂਟ ਪਕਾ ਲਾਂਗੇ। ਇਹ ਸਰੋਂ ਦੇ ਤੇਲ ਵਿੱਚ ਵਧੀਆ ਬਣਦੇ, ਕਰਾਰੇ ਬਣਦੇ ਆ। ਤੁਸੀਂ ਉਸ ਤਰ੍ਹਾਂ ਜਿਹੜੇ ਤੇਲ ਵਿੱਚ ਵੀ ਤੁਸੀਂ ਬਣਾਉਂਦੇ ਜੇ ਬਣਾ ਸਕਦੇ ਜੋ, ਪਰ ਆਪਾਂ ਤੇ ਸਰੋਂ ਦਾ ਤੇਲ ਹੀ ਵਰਤਦੇ, ਨਾਲੇ ਇਹਦੇ ਵਿੱਚ ਸਬਜ਼ੀ ਕਰਾਰੀ ਬਣਦੀ ਆ। ਆਲੂ ਆਪਣੇ ਭੁੱਜਦੇ ਪਏ ਆ ਤੇ ਓਨਾ ਚਿਰ ਆਪਾਂ ਟਮਾਟਰ ਕੱਟ ਲੈਨੇ ਆ, ਮਿਕਸੀ ਵਿੱਚ ਆਪਾਂ ਕਰ ਲਾਂਗੇ। ਲਓ ਜੀ, ਆਲੂ ਆਪਣੇ ਪੰਜਾਹ ਪਰਸੈਂਟ ਪੱਕ ਗਏ ਆ, ਇਹਨਾਂ ਨੂੰ ਆਪਾਂ ਕੱਢ ਲੈਨੇ ਆ ਤੇ ਬਾਕੀ ਜਿਹੜੇ ਰਹਿੰਦੇ ਪੰਜਾਹ ਪਰਸੈਂਟ ਉਹ ਗ੍ਰੇਵੀ ਦੇ ਵਿੱਚ ਪਕਾਵਾਂਗੇ।
ਹੁਣ ਆਪਾਂ ਲਾਉਨੇ ਆ ਤੜਕਾ। ਤੇਲ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਰਤਨਜੋਤ। ਤੇ ਆਹ ਵੇਖੋ, ਆਪਣਾ ਰਤਨਜੋਤ ਨੇ ਆਪਣਾ ਜਿਹੜਾ ਰੰਗ ਛੱਡਤਾ। ਹੁਣ ਆਪਾਂ ਥੋੜਾ ਜਿਹਾ ਪਾਵਾਂਗੇ ਜੀਰਾ। ਇਹ ਆਲੂ ਬਹੁਤ ਸਵਾਦ ਬਣਦੇ, ਦਮ ਆਲੂ ਬੱਚਿਆਂ ਨੂੰ ਬਣਾ ਕੇ ਖਵਾਇਆ ਕਰੋ। ਬੱਚੇ ਆਲੂ ਖੁਸ਼ ਹੋ ਕੇ ਵੈਸੇ ਹੀ ਖਾਂਦੇ ਆ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਤੁਸੀਂ ਮਤਲਬ ਇਹਦੇ ਵਿੱਚ ਆਪਾਂ ਪਾ ਲੈਣੇ ਥੋੜੀ ਜਿਹੀ ਰਾਈ। ਇਹ ਆਪਾਂ ਦੇਸੀ ਤਰੀਕੇ ਨਾਲ, ਦੇਸੀ ਮਸਾਲਿਆਂ ਨਾਲ ਆਲੂ ਦਮ ਆਲੂ ਬਣਾਏ ਆ। ਆਲੂ ਜੀ ਆਪਣੇ ਸੁੱਕੇ ਮਸਾਲੇ ਭੁੱਜ ਗਏ ਤੇ ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਆ ਕੁੰਡੇ ਵਾਲਾ ਮਸਾਲਾ, ਜਿਹੜਾ ਆਪਾਂ ਕੁੰਡੇ ਵਿੱਚ ਕੁੱਟਿਆ ਸੀ। ਚਲੋ ਜੀ, ਟਮਾਟਰ ਆਪਾਂ ਕੱਟ ਲਏ ਆ, ਹੁਣ ਆਪਾਂ ਕੱਟ ਲੈਨੇ ਹਰਾ ਧਨੀਆ। ਤੇ ਸਵਾਦ ਅਨੁਸਾਰ ਆਪਾਂ ਪਾ ਲੈਨੇ ਲੂਣ। ਆ ਵੇਖੋ ਜੀ, ਆਪਣਾ ਜਿਹੜਾ ਮਸਾਲਾ ਭੁੱਜ ਗਿਆ, ਇਹਨੇ ਤੇਲ ਛੱਡਤਾ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਸਵਾਦ ਅਨੁਸਾਰ ਲੂਣ ਤੇ ਥੋੜੀ ਜਿਹੀ ਪਾ ਲਾਂਗੇ ਆਪਾਂ ਹਲਦੀ ਕਲਰ ਵਾਸਤੇ। ਜਿਹੜਾ ਆਪਾਂ ਕੁੰਡਾ ਧੋ ਕੇ ਵਿੱਚ ਪਾਣੀ ਪਾ ਲੈਨੇ ਇੰਨਾ, ਕਿਉਂਕਿ ਆਪਣਾ ਚੰਗੀ ਤਰ੍ਹਾਂ ਮਸਾਲਾ ਜਿਹੜਾ ਭੁੱਜ ਜਾਊਗਾ। ਇੰਨਾ ਕੁ ਆਪਾਂ ਗਰਮ ਮਸਾਲਾ ਪਾਵਾਂਗੇ। ਆ ਲਓ, ਆਪਣਾ ਮਸਾਲਾ ਜਿਹੜਾ ਭੁੱਜ ਗਿਆ, ਤੇਲ ਛੱਡਤਾ ਮਸਾਲੇ ਨੇ। ਤੇ ਹੁਣ ਆਪਾਂ ਚੰਗੀ ਤਰ੍ਹਾਂ ਆਪਣਾ ਮਸਾਲਾ ਭੁੱਜ ਗਿਆ ਤੇ ਇਹਦੇ ਵਿੱਚ ਆਪਾਂ ਚਿਮਚਾ ਕੁ ਵੇਸਣ ਘੋਲ ਕੇ ਜਿਹੜਾ ਘੋਲਿਆ ਆ, ਉਹ ਆਪਾਂ ਪਾ ਦਿੰਦੇ। ਜਿਹੜੀ ਗ੍ਰੇਵੀ ਉਹ ਸੰਘਣੀ ਬਣੂਗੀ। ਤੇ ਵੇਖੋ ਰੰਗ ਕਿੰਨਾ ਸੋਹਣਾ ਰਤਨ ਜੋਤ ਨੇ ਛੱਡਿਆ, ਆਪਣਾ ਮਸਾਲਾ ਕਿੰਨਾ ਸੋਹਣਾ ਬਣਿਆ ਵਾ। ਚਲੋ ਜੀ, ਆਪਾਂ ਹੁਣ ਇਹਦੇ ਵਿੱਚ ਪਾ ਦਿੰਨੇ ਆ ਜਿਹੜੇ ਆਲੂ। ਇਹਨੂੰ ਹੁਣ ਆਪਾਂ ਉੱਤੋਂ ਢੱਕ ਦਿੰਨੇ ਆ, ਦਸ ਮਿੰਟ ਰਿੱਝੂਗੀ।
ਤੇ ਲਓ ਜੀ, ਆਪਣੀ ਸਬਜ਼ੀ ਤਿਆਰ ਹੈ, ਲਗਭਗ ਨੱਬੇ ਪਰਸੈਂਟ ਹੋ ਗਈ ਆ। ਤੇ ਆਪਣੀ ਆ ਤਰੀ ਜਿਹੜੀ ਗ੍ਰੇਵੀ ਆਪਣੀ ਪੱਕ ਗਈ ਵਧੀਆ। ਵੇਸਣ ਜਿਹੜਾ ਆਪਾਂ ਪਾਇਆ ਸੀ ਇੱਕ ਚਮਚਾ, ਉਹਦੇ ਨਾਲ ਦੇਖੋ ਕਿੰਨੀ ਵਧੀਆ ਗ੍ਰੇਵੀ ਬਣੀ ਆ। ਤੇ ਆਪਣੇ ਆਲੂ ਜਿਹੜੇ ਪੰਜਾਹ ਪਰਸੈਂਟ ਰਹਿੰਦੇ ਸੀ, ਉਹ ਵੀ ਪੱਕ ਗਏ ਆ। ਹੁਣ ਆਪਾਂ ਪਾਵਾਂਗੇ ਇਹ 'ਚ ਹਰਾ ਧਨੀਆ, ਇਹ ਮਾਤਾ ਜੀ ਕੱਟ ਕੇ ਆਪਾਂ ਸਾਰਾ ਪਾ ਦਾਂਗੇ। ਬਹੁਤ ਵਧੀਆ ਸਮੈਲ ਆਉਂਦੀ ਇਹਦੀ।
ਤੇ ਤੁਸੀਂ ਇਹ ਘਰ ਵਿੱਚ ਜ਼ਰੂਰ ਬਣਾਇਓ, ਕਿਉਂਕਿ ਘਰ ਦੇ ਬੇਸਿਕ ਸਮਾਨ ਤੋਂ ਸਬਜ਼ੀ ਬਣ ਜਾਂਦੀ ਆ ਤੇ ਘਰ ਦੇ ਬੇਸਿਕ ਸਮਾਨ ਤੋਂ ਇਹ ਸਬਜ਼ੀ ਬਣ ਜਾਂਦੀ ਆ। ਆਲੂ ਵੀ ਕਾਫੀ ਸਸਤੇ ਤੇ ਬੱਚੇ ਵੀ ਖੁਸ਼ ਹੋ ਕੇ ਖਾਂਦੇ ਆ। ਤੇ ਆਮ ਹੀ ਆਪਾਂ ਵੱਡੇ ਵੱਡੇ ਰੈਸਟੋਰੈਂਟ 'ਚ ਜਾਈਏ ਤੇ ਉਹ ਉਹ ਸੇਮ ਹੀ ਸਬਜ਼ੀ ਹੁੰਦੀ ਆ, ਉਹ 'ਚ ਥੋੜ੍ਹੇ ਬਜ਼ਾਰੀ ਮਸਾਲੇ ਪਾਏ। ਆਪਾਂ ਸਿਰਫ ਘਰ ਦੇ ਬੇਸਿਕ ਸਮਾਨ ਤੋਂ ਬਣਾਈ ਆ, ਬਹੁਤ ਵਧੀਆ ਵਧੀਆ ਸਬਜ਼ੀ ਬਣੀ ਆ। ਹੁਣ ਇਹਨੂੰ ਆਪਾਂ ਬਾਉਲ 'ਚ ਕੱਢ ਲੈਂਦੇ ਆ। ਤੇ ਲਓ ਜੀ, ਆਪਾਂ ਕੱਚ ਦੇ ਬਾਉਲ 'ਚ ਸਬਜ਼ੀ ਕੱਢ ਲੈਂਦੇ ਆ। ਬਹੁਤ ਵਧੀਆ ਸਬਜ਼ੀ ਬਣੀ ਹੈ, ਮੈਂ ਲੂਣ ਦਾ ਵੇਖ ਲਿਆ ਤੇ ਸਿੰਪਲ ਤਰੀਕੇ ਨਾਲ ਬਣ ਜਾਂਦੀ ਹੈ। ਤੇ ਲਓ ਜੀ, ਆਪਾਂ ਬਾਉਲ 'ਚ ਸਬਜ਼ੀ ਸਾਰੀ ਕੱਢ ਲਈ ਆ। ਵੇਖੋ ਕਿੰਨੀ ਵਧੀਆ ਬਣੀ ਆ। ਇਹ ਬਿਲਕੁਲ ਇਹੋ ਜਿਹੀ ਆਪਣੇ ਵੱਡੇ ਵੱਡੇ ਰੈਸਟੋਰੈਂਟ 'ਚ ਮਿਲਦੀ ਆ। ਤੇ ਉੱਤੇ ਪਾ ਦਾਂਗੇ ਆਪਾਂ ਹਰਾ ਧਨੀਆ, ਇਹਦਾ ਹੋਰ ਚਾਰ ਚੰਦ ਸਬਜ਼ੀ ਨੂੰ ਲੱਗ ਜਾਂਦੇ ਆ। ਤੇ ਲਓ ਜੀ, ਆਪਣੀ ਸਬਜ਼ੀ ਤਿਆਰ ਆ। ਧਨੀਏ ਨੇ ਆਪਾਂ ਗਾਰਨਿਸ਼ ਕਰ ਲਈ ਆ। ਬਹੁਤ ਹੀ ਵਧੀਆ ਬਣੀ ਆ, ਤੁਸੀਂ ਘਰ ਵਿੱਚ ਜ਼ਰੂਰ ਬਣਾਇਓ, ਸਿੰਪਲ ਤਰੀਕੇ ਨਾਲ ਬਣ ਜਾਂਦੀ ਆ। ਵੀਡੀਓ ਸਾਡੀ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।